ਜਿੱਦਾਂ ਤੁਹਾਨੂੰ ਪਤਾ ਹੀ ਆ, ਆਪਾਂ ਵੱਖ-ਵੱਖ ਟੌਪਿਕਾਂ, ਵਿਸ਼ਿਆਂ ਬਾਰੇ, ਇਸ਼ੂ ਜਿਹੜੇ ਡਿਬੇਟ ਮੁੱਦਿਆਂ ਬਾਰੇ ਆਪਾਂ ਗੱਲ ਵਿਚਾਰ ਕਰਦੇ ਰਹਿੰਦੇ। ਤੁਹਾਨੂੰ ਪਤਾ ਹੀ ਆ ਵੀ Rana Sandhu ਤੇ ਗੋਪੀ ਭੱਟੀ ਵੱਲੋਂ ਹਰ ਟੌਪਿਕ, ਹਰ ਵਿਸ਼ੇ ਤੇ ਵਧੀਆ ਵਿਚਾਰ, ਪਰਿਵਾਰ 'ਚ ਸੁਣਨ ਵਾਲੀਆਂ ਗੱਲਾਂ, ਹੱਕ ਹਰ ਲੋਕ ਤੱਥ, ਨਸ਼ਿਆਂ ਬਾਰੇ ਸਾਰੇ ਜਾਗਰੂਕ ਕਰਦੇ ਰਹਿੰਦੇ। ਅੱਜ ਦਾ ਆਪਣਾ ਵੱਖਰਾ ਤੇ ਵਧੀਆ ਬੈਸਟ ਟੌਪਿਕ ਆ, ਨਿਊ ਟੌਪਿਕ ਆ ਵੀ ਆਪਣਾ passport. Passport ਇੱਕ ਇਹੋ ਜਿਹੀ ਚੀਜ਼ ਆ ਵੀ ਜਿੱਥੇ ਆਪਾਂ ਦੁਨੀਆ ਸਾਰੀ ਘੁੰਮ ਸਕਦੇ ਹਾਂ, Canada, America, Australia, New Zealand, ਪੁਰਤਗਾਲ, ਜਿਹੜੀ ਮਰਜ਼ੀ, ਕਿਉਂਕਿ passport ਜਿਹੜਾ ਨਾ ਉਹ ਮੇਨ ਆਪਣਾ ਤਾਂ ਜਿੱਦਾਂ ਆਪਣਾ ਆਧਾਰ ਕਾਰਡ 'ਤੇ ਕਣਕ ਮਿਲਦੀ, ਆਧਾਰ ਕਾਰਡ 'ਤੇ ਆਪਾਂ ਨੂੰ ਸਾਰੇ ਆਪਣੇ ਵੈਲਿਊ ਹੁੰਦੀ ਹੈ। ਇਸ ਕਰਕੇ ਆਧਾਰ ਕਾਰਡ ਦੀ ਬਹੁਤ ਵੈਲਿਊ। ਇਸ ਕਰਕੇ passport ਵੀ ਜਦੋਂ ਆਪਾਂ ਐਮਬੈਸੀ ਕੋਈ ਵੀ ਵੀਜ਼ਾ ਲੱਗਦਾ, ਉੱਥੇ ਮੋਹਰ ਲੱਗਦਾ। ਫਿਰ ਆਪਾਂ ਭਾਵੇਂ ਤੁਸੀਂ ਦੁਬਈ ਚੱਲ ਜਾਓ, ਬੈਂਕਾਕ ਚੱਲ ਜਾਓ, ਜਰਮਨ ਚੱਲ ਜਾਓ, ਪੁਰਤਗਾਲ, passport ਦੀ ਬਹੁਤ ਜ਼ਿਆਦਾ ਵੈਲਿਊ। ਜਿਹੜਾ ਇੰਡੀਆ ਦਾ passport ਆ, ਇਹ ਹਿਸਾਬ ਨਾਲ ਤੁਸੀਂ 100 ਤੋਂ ਪਲੱਸ ਕੰਟਰੀਆਂ ਤੁਸੀਂ ਜਾ ਸਕਦੇ ਇੰਡੀਆ passport 'ਤੇ। ਤੇ ਜਿੱਦਾਂ ਤੁਸੀਂ ਉੱਧਰ ਦੇ PR Canada ਜਾਂ ਅਮਰੀਕਾ ਜਾਂ ਆਸਟ੍ਰੇਲੀਆ PR, ਉੱਧਰ ਦਾ ਫਿਰ ਉੱਧਰ ਦਾ passport ਬਣ ਜਾਂਦਾ, ਉਹ ਹੋਰ ਕਲਰ ਦਾ ਹੁੰਦਾ, ਆਪਣਾ ਬਲੈਕ passport. ਬਾਕੀ ਜਿੱਥੋਂ ਆਪਾਂ passport ਇਸ਼ੂ ਕਰਾਉਣਾ ਵਾ, ਰਜਿਸਟਰੀ ਜਿੱਥੋਂ ਬਣਾਉਣੇ passport, ਉਹ ਥੋੜ੍ਹਾ ਜਿਹਾ ਨਾ ਅੱਜ ਕੱਲ੍ਹ ਏਜੰਟਾਂ ਤੋਂ ਬਚ ਕੇ, ਨਕਲੀ passport ਔਨਲਾਈਨ ਨਕਲੀ ਚੜ੍ਹ ਜਾਂਦੀ ਆ। ਇਹ ਥੋੜ੍ਹੀ ਪ੍ਰੋਬਲਮ ਆਪਣੇ ਇੰਡੀਆ 'ਚ ਜ਼ਿਆਦਾ ਹੋ ਗਈ ਆ ਵੀ ਉਹ ਜਿੱਦਾਂ ਹੁਣ ਕੋਈ ਆਪਣਾ ਲਾਇਸੈਂਸ ਬਣਾਉਂਦਾ ਹੈ, ਕੋਈ ਵੀ ਪ੍ਰੋਬਲਮ ਹੁੰਦੀ ਹੈ, ਉਹ ਆਂਹਦੇ ਵੀ ਜਾਂ ਕੋਈ ਸਰਟੀਫਿਕੇਟ ਬਣਾਉਣਾ ਕੋਈ, ਜਾਂ BA ਦਾ ਜਾਂ ਕੋਈ ਆਪਣਾ ਕੰਪਿਊਟਰ ਦਾ, ਉਹ ਔਨਲਾਈਨ ਚੜ੍ਹ ਜਾਂਦਾ, ਰਜਿਸਟ੍ਰੇਸ਼ਨ ਦੀ ਹੋ ਜਾਂਦੀ, ਉਹ ਫਿਰ ਪੈਸੇ ਦੇ ਥਰੂ। ਹੁਣ ਅੱਜ ਕੱਲ੍ਹ ਡਿਗਰੀਆਂ ਵੀ ਪੈਸੇ ਦੇ ਥਰੂ ਵਿਕਣ ਲੱਗ ਪਈਆਂ। ਇਸ ਕਰਕੇ ਜਦੋਂ ਵੀ ਕੋਈ passport ਅਪਲਾਈ ਕਰਨਾ, ਵਧੀਆ ਕੈਫੇ ਤੋਂ ਜਾਂ ਬਾਹਰ ਜਾਂ ਕਚਹਿਰੀ ਵਾਲੇ ਕੈਫੇ ਤੋਂ ਵਧੀਆ ਅਪਲਾਈ ਕਰਨਾ ਚਾਹੀਦਾ। ਬਾਕੀ passport ਸਾਰਿਆਂ ਨੂੰ ਇਸ਼ੂ ਕਰਨਾ ਚਾਹੀਦਾ। ਜਿੱਦਾਂ ਹੁਣ ਕਿ ਜਿਵੇਂ ਤੁਹਾਨੂੰ ਪਤਾ ਹੀ ਆ ਵੀ passport ਦੀ ਸਾਂਭ ਸੰਭਾਲ, ਕੇਅਰ ਬੜੀ ਜ਼ਰੂਰੀ। ਜਿੱਦਾਂ ਆਪਾਂ 10ਵੀਂ 12ਵੀਂ ਦਾ ਸਰਟੀਫਿਕੇਟ ਹੋ ਗਿਆ ਜਾਂ ਡਿਗਰੀਆਂ ਜਾਂ ਗ੍ਰੈਜੂਏਸ਼ਨ ਦੀਆਂ ਡਿਗਰੀਆਂ ਸਾਂਭ ਕੇ ਰੱਖਦੇ ਆ, ਇੱਦਾਂ passport ਸਾਂਭਣਾ ਬੜਾ ਜ਼ਰੂਰੀ ਹੈ। ਕਿਉਂਕਿ passport ਦੇ, ਚਲੋ ਵੇਖੋ, ਜਿੱਦਾਂ ਹੁਣ ਆਪਣਾ ਬੱਚਾ ਕੋਈ ਅੰਕਲ ਚੱਲ ਜਾਂਦੇ, ਕਿਉਂਕਿ ਜਿੱਦਾਂ ਫੈਮਿਲੀ ਨੂੰ ਬੁਲਾਉਣਾ, passport ਜਿੱਦਾਂ 10-12 ਸਾਲ ਦੀ ਉਹਦੀ ਐਕਸਪਾਇਰੀ ਡੇਟ ਹੁੰਦੀ ਹੈ। ਵੀ ਜੇ ਆਪਣਾ ਜਿੱਦਾਂ ਫੈਮਿਲੀ 'ਚ ਕੋਈ ਜਾਂਦਾ, ਕਜ਼ਨ ਜਾਂਦਾ ਕੋਈ, ਉਹਨੂੰ ਸਪੋਂਸਰਸ਼ਿਪ ਕਰਨੀ, ਪਿੱਛੋਂ passport ਨਾ ਬਣਿਆ ਹੋਵੇ, ਐਮਰਜੈਂਸੀ ਕਈ ਵਾਰੀ ਨਹੀਂ ਬਣਾਉਂਦੇ ਆਪਾਂ। ਚਲੋ ਪਿਆ ਹੋਊਗਾ, ਉਹਨੇ ਦੁੱਖ ਨਹੀਂ ਦੇਣਾ, ਉਹ ਬਸ ਪਿਆ ਹੁੰਦਾ ਵਾ, ਚੰਗਾ ਹੁੰਦਾ passport ਬਣਾਉਣਾ। ਹੁਣ passport ਦਾ ਵੇਖੋ, passport ਦਾ ਵੀ ਜਿਹੜਾ ਇੰਡੀਆ ਦਾ ਬਲੈਕ ਕਲਰ ਦਾ passport, ਆਪਾਂ 100 ਤੋਂ ਪਲੱਸ ਕੰਟਰੀਆਂ 'ਚ ਆਪਾਂ ਮੂਵ ਹੋ ਸਕਦੇ ਹਾਂ ਅਗਾਂਹ, ਵਧੀਆ ਕੰਟਰੀਆਂ 'ਚ, ਅਮਰੀਕਾ ਹੋ ਗਿਆ, ਵੱਖ-ਵੱਖ ਯੂਰਪ ਕੰਟਰੀ, ਸ਼ੈਨਗਨ ਵੀਜ਼ੇ ਵੀ ਆਪਾਂ passport ਆਪਣਾ 100 ਪਲੱਸ ਦੇ ਸਕਦਾ। ਇੱਕ ਮੇਨ ਗੱਲ ਆ ਵੀ ਜਦੋਂ passport ਬਣਾਉਣਾ ਨਾ, ਆਪਣੇ ਤੇ ਕੋਈ ਇਲੀਗਲ ਕੋਈ ਪਰਚਾ, ਕੋਈ ਇਹੋ ਜਿਹੀ ਕੋਈ ਗੱਲਬਾਤ ਨਾ ਹੋਵੇ। ਪਤਾ ਕੀ, ਫਿਰ ਇਨਕੁਆਇਰੀ ਥਾਣੇ 'ਚ ਆਉਂਦੀ, ਸੇਵਾ ਕੇਂਦਰ 'ਚ ਇਨਕੁਆਇਰੀ ਆਉਂਦੀ ਆ ਵੀ ਤੁਹਾਡੇ 'ਚ ਕੋਈ ਕ੍ਰਿਮੀਨਲ ਰਿਕਾਰਡ, ਕੋਈ ਪਰਚਾ, ਕੋਈ ਲੜਾਈ ਝਗੜਾ, ਕੋਈ ਫੇਮ, ਕੋਈ ਡਰੱਗਸ, ਕੋਈ ਇਹੋ ਜਿਹਾ ਐਲੀਗੇਸ਼ਨ ਲੱਗਾ ਹੋਵੇ, ਫਿਰ ਉਹ ਪ੍ਰੋਬਲਮ ਹੁੰਦੀ ਆ। ਫਿਰ ਕੋਈ ਆਂਢ ਗੁਆਂਢ ਤੇ ਜਦੋਂ passport ਦੀਆਂ ਕਾਪੀਆਂ ਜਾਂ ਆਧਾਰ ਕਾਰਡ ਮੰਗਦੇ, ਉਹ ਫਿਰ ਗਵਾਹੀ ਮੰਗਦੇ। ਜੋ ਰੱਬ ਨਾ ਕਰੇ ਕੋਈ ਜਦੋਂ ਆਨਲਾਈਨ ਆਪਣੇ ਨੈੱਟ ਜਾਂ ਐਮਬੈਸੀ ਚੱਲ ਜਾਂਦਾ, ਫਿਰ ਉਹ ਸ਼ੋਅ ਹੋ ਜਾਂਦਾ, ਕਿਉਂਕਿ ਜਿਹੜਾ ਥਾਣੇ ਜਾਣਾ, ਤੁਹਾਡਾ ਆਧਾਰ ਕਾਰਡ ਜਾਂ ਗੱਲਬਾਤ ਜਾਣੀ, ਉਹ ਵੀ ਆਨਲਾਈਨ ਹੁੰਦੀ। ਜਿਹੜਾ ਐਮਬੈਸੀ ਫਿਰ ਆਨਲਾਈਨ ਪਤਾ ਲੱਗ ਜਾਂਦਾ ਵੀ ਇੱਥੇ ਕੋਈ ਇਲੀਗਲ ਰਿਕਾਰਡ ਆ। ਇਸ ਕਰਕੇ ਬੇਨਤੀ ਹੈ ਵੀ ਜਿਨ੍ਹਾਂ ਦੇ passport ਬਣੇ ਆ, ਉਹ ਨਾ ਮੇਰੇ ਭਰਾ ਸਿੰਪਲ ਰਿਹਾ ਕਰੋ। ਜੇ ਨਾ ਲੜਾਈਆਂ ਝਗੜਿਆਂ ਤੇ ਨਾ ਕੋਈ ਇਹੋ ਜਿਹੀ ਮੰਡੀਰਬਾਜ਼ੀ, ਹੁੱਲੜਬਾਜ਼ੀ ਨਾ ਜਾਓ, ਕਿਉਂਕਿ ਇੱਕ ਵਾਰੀ ਪਰਚਾ ਹੋ ਗਿਆ ਨਾ, ਫਿਰ ਪ੍ਰੋਬਲਮ ਬੜੀ ਆ। ਫਿਰ ਪਰਚਾ ਕਢਾਉਣਾ, ਸਮਝ ਲਓ ਥਾਣਿਓਂ ਪਰਚਾ ਆਪਾਂ ਜੇ ਕਢਾ ਵੀ ਲੈਂਦੇ, ਫਿਰ ਐਮਬੈਸੀ 'ਚ ਕਿੱਦਾਂ? ਇੱਕ ਆਪਣਾ ਜਿਹੜਾ passport ਗੁੰਮ ਹੋ ਜਾਂਦਾ ਨਾ, ਜਿਹੜੀ ਮੇਨ ਪ੍ਰੋਸੈਸ ਆ, ਉਹਨੂੰ ਸੰਭਾਲ ਕੇ, ਕੇਅਰ ਕਰਨੀ ਬੜੀ ਜ਼ਰੂਰੀ। Passport ਜੇ ਗੁੰਮ ਹੋ ਗਿਆ, ਫਿਰ ਉਹ ਵੈਰੀਫਿਕੇਸ਼ਨ ਹੁੰਦੀ ਹੈ, ਫਿਰ ਦੁਬਾਰਾ passport ਅਪਲਾਈ ਕਰਨਾ ਪੈਂਦਾ। ਬਣ ਤੇ ਜਾਂਦਾ, ਪਰ ਫਿਰ ਜਦੋਂ ਐਮਬੈਸੀ ਜਾਂਦਾ, ਫਿਰ ਉਹ ਕਈ ਸਵਾਲ ਜਵਾਬ ਕਰਦੇ ਵੀ ਤੁਹਾਡਾ ਪਹਿਲਾ passport ਕਿੱਦਾਂ ਗੁੰਮ ਹੋਇਆ, ਕਿਉਂ ਹੋ ਗਿਆ, ਕੋਈ ਤੁਹਾਡਾ ਇਲੀਗਲ ਕੋਈ ਉੱਤੇ ਡਾਕੂਮੈਂਟ, ਕੋਈ ਐਨੀ ਪ੍ਰੋਬਲਮ ਨਾ ਹੋਈ ਹੋਵੇ। ਇਸ ਕਰਕੇ passport ਦੀ ਕੇਅਰ, ਸਾਂਭ ਸੰਭਾਲ ਕਰਨੀ ਚਾਹੀਦੀ ਹੈ, ਕਿਉਂਕਿ ਆਪਾਂ ਰੱਬ ਨਾ ਕਰੇ ਕਈ ਵਾਰੀ ਆਪਾਂ ਨੂੰ ਕੋਈ ਆਫਰ, ਕੋਈ ਕੰਪਨੀ ਵੱਲੋਂ, ਕੋਈ ਇੰਡਸਟਰੀ ਵੱਲੋਂ, ਕੋਈ ਘੁੰਮਣ ਘਾਮਣ, ਕੋਈ ਟੂਰਿਸਟ ਵੀਜ਼ਾ ਹੀ ਮਿਲ ਜਾਂਦਾ। ਇਸ ਕਰਕੇ passport ਲਾਜ਼ਮੀ ਜ਼ਰੂਰੀ ਬਣਾਉਣਾ ਚਾਹੀਦਾ ਵਾ। ਸਾਰਿਆਂ ਨੂੰ ਬੇਨਤੀ ਹੈ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।